ਸਤਿ ਸ਼੍ਰੀ ਅਕਾਲ ਦੋਸਤੋ, welcome to Doorstep Education Point. ਅੱਜ ਦੀ ਵੀਡੀਓ ਵਿੱਚ ਸਮਝਾਂਗੇ ਰਿਮੀਡੀਅਲ ਐਂਡ ਡਾਇਗਨੋਸਟਿਕ ਟੈਸਟਿੰਗ ਨੂੰ। ਰਿਮੀਡੀਅਲ ਟੀਚਿੰਗ ਹੈਗੀ ਆ, ਡਾਇਗਨੋਸਟਿਕ ਟੈਸਟਿੰਗ ਹੈ। ਪੰਦਰਾਂ ਮਾਰਚ ਦੋ ਹਜ਼ਾਰ ਛੱਬੀ ਨੂੰ ਪੀਐਸ ਟੈਟ ਦੀ ਪ੍ਰੀਖਿਆ ਕੰਡਕਟ ਕਰਵਾਈ ਜਾਣੀ ਹੈ ਐਂਡ ਇਹ ਟੌਪਿਕ ਤੁਹਾਡੇ ਐਗਜ਼ਾਮ ਪੁਆਇੰਟ ਆਫ View ਤੋਂ ਕਾਫੀ ਇੰਪੋਰਟੈਂਟ ਹੈ। C D P ਦੀ ਗੱਲ ਛੱਡ ਦਿਓ, ਪੰਜਾਬੀ, ਅੰਗਰੇਜ਼ੀ, S S T, math, music, physical education, ਕਿਸੇ ਵੀ ਸਬਜੈਕਟ ਵਿੱਚ ਇਸ ਟੌਪਿਕ ਤੋਂ ਪ੍ਰਸ਼ਨ ਪੁੱਛਿਆ ਜਾ ਸਕਦਾ ਆ। ਖਾਸ ਕਰਕੇ ਪੰਜਾਬੀ ਅਤੇ ਅੰਗਰੇਜ਼ੀ ਪੈਡਾਗੋਜੀ ਦੇ ਵਿੱਚ ਵੀ ਇਹੋ ਜਿਹੇ ਪ੍ਰਸ਼ਨ, ਤੁਸੀਂ ਨਿਗਾਹ ਮਾਰ ਲਓ, ਤੁਹਾਨੂੰ ਇਹੋ ਜਿਹੇ ਪ੍ਰਸ਼ਨ ਜ਼ਰੂਰ ਦੇਖਣ ਨੂੰ ਮਿਲਣਗੇ। ਕਾਫੀ ਵਾਰ ਸਟੂਡੈਂਟਸ ਨੂੰ ਕਨਫਿਊਜ਼ਨ ਹੁੰਦੀ ਹੈ ਕਿ ਜੋ ਕੁਝ ਆਪਾਂ ਪੜ੍ਹ ਰਹੇ ਹਾਂ ਐਗਜ਼ਾਮ ਪੁਆਇੰਟ ਆਫ View ਤੋਂ ਕਿੰਨਾ ਕੁ ਰੈਲੇਵੈਂਟ ਹੈ। ਤੁਸੀਂ ਪਹਿਲਾਂ ਪ੍ਰੀਵੀਅਸ ਈਅਰ ਹੱਲ ਕਰਕੇ ਆਇਆ ਕਰੋ, ਉਸ ਤੋਂ ਬਾਅਦ ਤੁਹਾਨੂੰ ਪਤਾ ਲੱਗ ਜਾਊਗਾ ਕਿ ਪੁਰਾਣੇ ਪ੍ਰਸ਼ਨਾਂ ਦੇ ਵਿੱਚ ਕਿਹੋ ਜਿਹੇ ਪ੍ਰਸ਼ਨ ਪੁੱਛੇ ਜਾਂਦੇ ਆ। ਇਸ ਤਰੀਕੇ ਨਾਲ ਤੁਹਾਨੂੰ ਪਤਾ ਲੱਗ ਜਾਊਗਾ ਕਿ ਅਸੀਂ ਆਪਦੇ ਪੇਪਰ ਦੀ ਕਿਸ ਲੈਵਲ ਦੀ ਤਿਆਰੀ ਕਰਨੀ ਆ। ਸੋ ਸ਼ੁਰੂਆਤ ਕਰਦੇ ਹਾਂ ਅੱਜ ਦੀ ਆਪਣੀ ਵੀਡੀਓ ਦੀ। ਚੈਨਲ ਤੇ ਪਹਿਲੀ ਵਾਰ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਗੱਲ ਕਰਦੇ ਹਾਂ ਡਾਇਗਨੋਸਟਿਕ ਟੈਸਟਿੰਗ, ਜਿਹਨੂੰ ਤੁਸੀਂ ਪੰਜਾਬੀ ਵਿੱਚ ਨਿਦਾਨਾਤਮਕ ਪਰਖ ਕਹਿ ਸਕਦੇ ਹੋ। ਇੱਕ ਹੈਗੀ ਹੈ ਜੀ ਰਿਮੀਡੀਅਲ ਟੀਚਿੰਗ, ਉਪਚਾਰਾਤਮਕ ਸਿੱਖਿਆ। ਰਿਮੀਡੀਅਲ ਟੀਚਿੰਗ ਸੈਕੰਡ ਸਟੈਪ ਹੈ, ਪਹਿਲਾ ਸਟੈਪ ਹੈਗਾ ਜੀ ਡਾਇਗਨੋਸਟਿਕ ਟੈਸਟਿੰਗ। ਵੈਸੇ ਗੱਲ ਕਰਦੇ ਹਾਂ ਕਿ ਰਿਮੀਡੀਅਲ ਟੀਚਿੰਗ ਦੀ ਕਿਉਂ ਜ਼ਰੂਰਤ ਪੈਂਦੀ ਹੈ। ਜੇਕਰ ਆਪਾਂ ਨਾਰਮਲ ਕਲਾਸਰੂਮ ਦੀ ਗੱਲ ਕਰਦੇ ਹਾਂ, ਤੁਸੀਂ ਸਾਰੇ ਟੀਚਰ ਹੋ, ਮੈਂ ਇਹ ਅਜ਼ਿਊਮ ਕਰਕੇ ਚੱਲਦਾ ਹਾਂ। ਜੇ ਤੁਸੀਂ ਬੀਐਡ ਜਾਂ ਫਿਰ ਈਟੀਟੀ ਕੀਤੀ ਹੋਈ ਹੈ, ਫਿਰ ਹੀ ਤੁਸੀਂ ਇਸ ਵੀਡੀਓ ਨੂੰ ਦੇਖ ਰਹੇ ਹੋ। ਇਹਦਾ ਮਤਲਬ ਤਾਂ ਇਹ ਹੈ ਕਿ ਤੁਸੀਂ ਟੀਚਿੰਗ ਕੋਰਸ ਕੀਤਾ ਹੋਇਆ, ਤੁਸੀਂ ਟੀਚਿੰਗ ਪ੍ਰੈਕਟਿਸ ਵੀ ਲਗਾਈ ਹੋਊਗੀ, ਕਲਾਸਾਂ ਵੀ ਲਗਾਈਆਂ ਹੋਣੀਆਂ, ਤੇ ਉਹਦੇ ਵਿੱਚ ਜਦੋਂ ਤੁਸੀਂ ਬੱਚਿਆਂ ਨੂੰ ਪੜ੍ਹਾਉਂਦੇ ਹੋ ਤੇ ਉਹਦੇ ਵਿੱਚ ਤੁਹਾਨੂੰ ਹਰ ਤਰ੍ਹਾਂ ਦੇ ਬੱਚੇ ਦੇਖਣ ਨੂੰ ਮਿਲ ਜਾਂਦੇ ਆ। ਇੰਟੈਲੀਜੈਂਟ ਬੱਚੇ ਵੀ ਹੁੰਦੇ ਆ, ਥੋੜ੍ਹੇ ਜਿਹੇ ਕਹਿ ਲਓ ਵੀਕ ਬੱਚੇ ਵੀ ਹੁੰਦੇ ਆ, ਮੀਡੀਓਕਰ ਬੱਚੇ ਵੀ ਹੁੰਦੇ ਆ, ਮਤਲਬ ਸਾਰੇ ਹੀ ਬੱਚੇ ਜਿਹੜੇ ਹੁੰਦੇ ਆ ਜੀ ਤੁਹਾਨੂੰ ਕਲਾਸਰੂਮ ਵਿੱਚ ਦੇਖਣ ਨੂੰ ਮਿਲਦੇ ਆ। ਟੌਪਿਕ ਤੁਸੀਂ ਪੜ੍ਹਾਤਾ ਜੀ, ਅੱਜ ਅੱਜ ਤੁਸੀਂ ਸਾਰਾ ਚੈਪਟਰ ਪੜ੍ਹਾ ਦਿੱਤਾ ਆ, ਤੇ ਕੱਲ੍ਹ ਨੂੰ ਤੁਸੀਂ ਦੇਖਦੇ ਹੋ ਕਿ ਕੁਝ ਬੱਚੇ ਇਹੋ ਜਿਹੇ ਹੁੰਦੇ ਆ ਜਿਨ੍ਹਾਂ ਨੂੰ ਸਾਰਾ ਟੌਪਿਕ ਸਮਝ ਆ ਗਿਆ ਹੁੰਦਾ, ਕੁਝ ਬੱਚਿਆਂ ਨੂੰ ਮਾੜੀ ਮੋਟੀ ਜ਼ਰੂਰਤ ਹੁੰਦੀ ਹੈ, ਤੇ ਕੁਝ ਬੱਚੇ ਇਹੋ ਜਿਹੇ ਹੁੰਦੇ ਆ ਜਿਨ੍ਹਾਂ ਨੂੰ ਕੁਝ ਖਾਸ ਦਿਮਾਗ ਵਿੱਚ ਉਹਨਾਂ ਦੀ ਗੱਲ ਗਈ ਨਹੀਂ ਹੁੰਦੀ, ਭਾਵ ਉਹਨਾਂ ਨੂੰ ਕੋਈ ਚੀਜ਼ ਸਮਝ ਨਹੀਂ ਲੱਗੀ ਹੁੰਦੀ। ਫਿਰ ਆਪਾਂ ਕੀ ਕਰ ਸਕਦੇ ਹਾਂ? ਜੇਕਰ ਆਪਾਂ ਉਹਨਾਂ ਨੂੰ ਕਨਸੈਪਟ ਕਲੈਰਿਟੀ ਨਾ ਕਰਵਾਵਾਂਗੇ ਤਾਂ ਇਹਦੇ ਨਾਲ ਆਪਣਾ ਰਿਜ਼ਲਟ ਥੱਲੇ ਡਿੱਗੂਗਾ, ਤੇ ਇਹ ਆਪਣੇ ਟੀਚਿੰਗ ਗੋਲ ਤਾਂ ਹੈ ਨਹੀਂ। ਆਪਾਂ ਉਹਨਾਂ ਬੱਚਿਆਂ ਤੇ ਧਿਆਨ ਦੇਣਾ ਹੁੰਦਾ ਆ ਜਿਨ੍ਹਾਂ ਬੱਚਿਆਂ ਨੂੰ ਜ਼ਰੂਰਤ ਆ, ਤੇ ਉਹਨਾਂ ਬੱਚਿਆਂ ਦੀ ਪਛਾਣ ਕਰਕੇ, ਕਿਉਂਕਿ ਆਪਾਂ ਰਿਮੀਡੀਅਲ ਕਲਾਸਾਂ ਉਹਨਾਂ ਬੱਚਿਆਂ ਦਾ ਜਿਹੜਾ ਗੈਪ ਆ, ਸਟੱਡੀ ਗੈਪ ਜਿਹੜਾ ਪੈ ਚੁੱਕਾ, ਜੇਕਰ ਮੈਂ ਅੱਜ ਚੈਪਟਰ ਪੜ੍ਹਾਇਆ, ਕੱਲ੍ਹ ਬੱਚੇ ਨੂੰ ਨਹੀਂ ਆ ਰਿਹਾ, ਤਾਂ ਮੈਨੂੰ ਉਹਦੀਆਂ ਐਕਸਟਰਾ ਕਲਾਸਿਸ ਲਗਾਉਣੀਆਂ ਪੈਣਗੀਆਂ। ਲਗਾਉਂਦੇ ਹੋ ਨਾ ਤੁਸੀਂ, ਜਿਹਨੂੰ ਤੁਸੀਂ ਅੱਜ ਕੱਲ੍ਹ ਜ਼ੀਰੋ ਪੀਰੀਅਡ ਵੀ ਕਹਿ ਦਿੰਦੇ ਹੋ ਕਿ ਅਸੈਂਬਲੀ ਟਾਈਮ ਇਹਨਾਂ ਬੱਚਿਆਂ ਦੇ ਜ਼ੀਰੋ ਪੀਰੀਅਡ ਲੱਗਣਗੇ, ਇਹਨੂੰ ਹੀ ਤੁਸੀਂ ਰਿਮੀਡੀਅਲ ਟੀਚਿੰਗ ਕਹਿੰਦੇ ਹੋ। ਤੇ ਰਿਮੀਡੀਅਲ ਟੀਚਿੰਗ ਕਿਹਨਾਂ ਦੀ ਲਗਾਉਂਗੇ? ਜੇ ਤੁਹਾਨੂੰ ਪਤਾ ਹੋਊਗਾ ਕਿ ਜਿਹੜੇ ਬੱਚੇ ਨੂੰ ਮੈਂ ਕੱਲ੍ਹ ਪੜ੍ਹਾਇਆ ਸੀ ਵੀ ਅੱਜ ਉਹਨੂੰ ਆਹ ਚੀਜ਼ ਨਹੀਂ ਆ ਰਹੀ। ਜੇਕਰ ਮੈਂ ਉਹਨੂੰ ਕੱਲ੍ਹ ਕੋਈ ਅੰਗਰੇਜ਼ੀ ਦਾ ਪਾਠ ਪੜ੍ਹਾਇਆ ਤੇ ਅੱਜ ਉਹਨੂੰ ਇਸ ਚੈਪਟਰ ਦੇ ਵਿੱਚ ਇੱਥੇ ਇੱਥੇ ਸਮੱਸਿਆ ਆ ਰਹੀ ਹੈ, ਤੇ ਇਹ ਸਾਰੀਆਂ ਚੀਜ਼ਾਂ ਪਤਾ ਕਿਵੇਂ ਲੱਗਣਗੀਆਂ? ਜਦੋਂ ਤੁਸੀਂ ਉਹਨਾਂ ਬੱਚਿਆਂ ਨੂੰ ਓਬਜ਼ਰਵ ਕਰੋਗੇ, ਪਰਖ ਕਰੋਗੇ, ਟੈਸਟਿੰਗ ਕਰੋਗੇ। ਐਂਡ ਉਸ ਟੈਸਟਿੰਗ ਦਾ ਨਾਮ ਕੀ ਹੈ? ਉਸ ਟੈਸਟਿੰਗ ਨੂੰ ਤੁਸੀਂ ਕਹਿ ਦਿੰਦੇ ਹੋ ਜੀ ਨਿਦਾਨਾਤਮਕ ਪਰਖ ਜਾਂ ਫਿਰ ਡਾਇਗਨੋਸਟਿਕ ਟੈਸਟਿੰਗ। ਤੇ ਡਾਇਗਨੋਸਟਿਕ ਟੈਸਟਿੰਗ ਕਿਉਂ ਕਰਦੇ ਆ? ਕਿਉਂਕਿ ਆਪਾਂ ਬੱਚਿਆਂ ਦੀ ਪਰਖ ਦਾ ਪਤਾ ਲਗਾਉਣਾ ਆ ਕਿ ਜਿਹੜਾ ਬੱਚਾ ਆਪਾਂ ਕੱਲ੍ਹ ਜਿਹਨੂੰ ਚੈਪਟਰ ਪੜ੍ਹਾਇਆ ਸੀ, ਉਹ ਕਿੰਨਾ ਕੁ ਸਟੱਡੀ ਦੇ ਵਿੱਚ ਪਿੱਛੇ ਹੈਗਾ ਆ। ਉਹਨਾਂ ਚੀਜ਼ਾਂ ਨੂੰ ਜਦੋਂ ਆਪਾਂ ਪਤਾ ਕਰ ਲਿਆ ਤੇ ਉਹਦਾ ਜਿਹੜਾ ਸਟੱਡੀ ਗੈਪ ਫਿਲ ਕਰਨ ਦੇ ਲਈ ਜਿਹੜੀਆਂ ਮੁਸ਼ਕਲਾਂ ਆਉਂਦੀਆਂ ਸੀਗੀਆਂ, ਉਹਨੂੰ ਦੂਰ ਕਰਨ ਦੇ ਲਈ ਤੁਸੀਂ ਕਰੋਗੇ ਜੀ ਰਿਮੀਡੀਅਲ ਟੀਚਿੰਗ। ਐਗਜ਼ਾਮ ਦੇ ਵਿੱਚ ਇਸ ਤਰੀਕੇ ਨਾਲ ਕੁਐਸਚਨ ਪੁੱਛਿਆ ਹੋਊਗਾ ਕਿ ਰਿਮੀਡੀਅਲ ਟੀਚਿੰਗ ਹੈ ਕੀ? ਉੱਥੇ ਆਪਸ਼ਨਾਂ ਹੋਣਗੀਆਂ ਕਿ ਜਿਹੜਾ ਬੱਚੇ ਦਾ ਸਟੱਡੀ ਵਿੱਚ ਗੈਪ ਪੈ ਚੁੱਕਿਆ ਉਹਦੇ ਲਈ, ਬੱਚੇ ਦੇ ਨੰਬਰ ਵਧਾਉਣ ਦੇ ਲਈ, ਬੱਚੇ ਦੇ ਇੰਟੈਲੀਜੈਂਸ ਵਧਾਉਣ ਦੇ ਲਈ। ਇਸ ਤਰੀਕੇ ਨਾਲ ਤੁਸੀਂ ਉਸ ਪ੍ਰਸ਼ਨ ਦਾ ਸਹੀ ਜਵਾਬ ਦੇਣਾ ਆ। ਸਹੀ ਜਵਾਬ ਫਿਰ ਦੇ ਸਕਦੇ ਹੋ ਜੇਕਰ ਤੁਹਾਡੀ ਅੰਡਰਸਟੈਂਡਿੰਗ, ਤੁਹਾਡੀ ਸਮਝ ਚੰਗੇ ਤਰੀਕੇ ਨਾਲ ਇਸ ਟੌਪਿਕ ਤੇ ਹੋਊਗੀ। ਇਸ ਕਰਕੇ ਮੈਂ ਤਾਂ ਤੁਹਾਨੂੰ ਸਿੰਪਲੀ ਇਹ ਦੱਸ ਰਿਹਾ ਕਿ ਕੰਨ ਇਸ ਤਰੀਕੇ ਨਾਲ ਫੜਨਾ ਆ। ਹੁਣ ਐਗਜ਼ਾਮ ਦੇ ਵਿੱਚ ਆ ਗਿਆ ਵੀ ਕੰਨ ਇਸ ਤਰੀਕੇ ਨਾਲ ਫੜਨਾ ਆ, ਉਹ ਤੁਸੀਂ ਆਰਾਮ ਨਾਲ ਕਰ ਸਕਦੇ ਹੋ ਜੇਕਰ ਤੁਹਾਨੂੰ ਕਨਸੈਪਟ ਆਉਂਦਾ ਆ। ਗੱਲ ਕਲੀਅਰ ਹੋ ਗਈ? ਤੁਹਾਨੂੰ ਮਾੜਾ ਮੋਟਾ ਪਤਾ ਲੱਗ ਗਿਆ ਹੋਣਾ ਕਿ ਡਾਇਗਨੋਸਟਿਕ ਟੈਸਟਿੰਗ ਤੇ ਰਿਮੀਡੀਅਲ ਟੀਚਿੰਗ ਹੈ ਕੀ। ਹੁਣ ਦੇਖੋ ਤੁਸੀਂ, ਜਦੋਂ ਆਪਾਂ ਨਾਰਮਲ ਕਲਾਸਰੂਮ ਦੀ ਗੱਲ ਕਰਦੇ ਹਾਂ, ਇਸ ਵੀਡੀਓ ਦੀ ਸ਼ੁਰੂਆਤ ਹੀ ਮੈਂ ਇਸ ਤੋਂ ਕੀਤੀ ਸੀਗੀ ਕਿ ਨਾਰਮਲ ਕਲਾਸ ਦੇ ਵਿੱਚ ਨਾ ਸਾਰੇ ਤਰ੍ਹਾਂ ਦੇ ਬੱਚੇ ਦੇਖਣ ਨੂੰ ਮਿਲਦੇ ਆ। ਆਪਾਂ ਓਵਰਆਲ ਸਾਰਿਆਂ ਨੂੰ ਧਿਆਨ ਵਿੱਚ ਰੱਖ ਕੇ ਕੋਈ ਵੀ ਪਾਠ ਪੜ੍ਹਾਉਂਦੇ ਆ ਤੇ ਉਸ ਕਲਾਸਰੂਮ ਦੇ ਵਿੱਚ ਇੰਡੀਵਿਜੂਅਲ ਡਿਫਰੈਂਸ ਦੇਖਣ ਨੂੰ ਮਿਲਦਾ ਆ। ਇਹ ਵੀ ਮੈਂ ਤੁਹਾਨੂੰ ਸਟਾਰਟਿੰਗ ਤੇ ਦੱਸਿਆ ਵੀ ਇੰਡੀਵਿਜੂਅਲ ਡਿਫਰੈਂਸ ਹੋਣ ਕਰਕੇ, ਵਿਅਕਤੀਗਤ ਵਿਭਿੰਨਤਾ ਹੋਣ ਕਰਕੇ ਜਿਹੜੇ ਬੱਚੇ ਹੁੰਦੇ ਆ ਉਹਨਾਂ ਦੀ ਯੋਗਤਾਵਾਂ ਵਿੱਚ ਫਰਕ ਹੁੰਦਾ ਆ। ਕੁਝ ਬੱਚਾ ਕਿਸੇ ਚੀਜ਼ ਨੂੰ ਛੇਤੀ ਸਿੱਖ ਜਾਂਦਾ ਆ, ਕੁਝ ਬੱਚਿਆਂ ਨੂੰ ਟਾਈਮ ਲੱਗਦਾ ਆ। ਉਹਨਾਂ ਦੀ ਸਿੱਖਣ ਦੀ ਜਿਹੜੀ ਸਪੀਡ ਹੈਗੀ ਆ ਉਹ ਘੱਟ ਵੱਧ ਹੋ ਸਕਦੀ ਆ। ਦਿਮਾਗ ਸਾਰਿਆਂ ਨੂੰ ਇੱਕੋ ਜਿਹਾ ਦਿੱਤਾ ਆ, ਕਿਸੇ ਨੂੰ ਜ਼ਿਆਦਾ ਅਭਿਆਸ ਕਰਕੇ ਯਾਦ ਹੁੰਦਾ ਆ, ਕਿਸੇ ਨੂੰ ਘੱਟ ਅਭਿਆਸ ਕਰਕੇ ਵੀ ਯਾਦ ਹੋ ਜਾਂਦਾ ਆ। ਤੇ ਲਰਨਿੰਗ ਸਟਾਈਲ, ਕਿਸੇ ਨੂੰ ਮੈਂ ਬੋਲ ਕੇ ਦੱਸਤਾ ਉਹਨੂੰ ਤਾਂ ਸਮਝ ਲੱਗ ਗਈ, ਕਿਸੇ ਨੂੰ ਮੈਂ ਲਿਖ ਕੇ ਦੱਸਿਆ ਉਹਨੂੰ ਤਾਂ ਸਮਝ ਲੱਗੀ। ਸੋ ਇਹ ਵੱਖਰੇ ਵੱਖਰੇ ਸਟਾਈਲ ਹੋਣ ਕਰਕੇ, ਐਬਿਲਿਟੀ ਹੋਣ ਕਰਕੇ, ਪੇਸ ਹੋਣ ਕਰਕੇ ਸਾਰੇ ਬੱਚਿਆਂ ਨੂੰ ਟੌਪਿਕ ਨਹੀਂ ਸਮਝ ਆਇਆ ਹੁੰਦਾ, ਜਾਂ ਫਿਰ ਜਿੰਨੀ ਕੁ ਉਹਨਾਂ ਦੀ ਅੰਡਰਸਟੈਂਡਿੰਗ ਹੋਈ ਹੁੰਦੀ ਹੈ ਉਹਦੇ ਵਿੱਚ ਮਾੜਾ ਮੋਟਾ ਫਰਕ ਦੇਖਣ ਨੂੰ ਮਿਲਦਾ ਆ ਇੰਡੀਵਿਜੂਅਲ ਡਿਫਰੈਂਸ ਹੋਣ ਕਰਕੇ। ਤੇ ਬੱਚਿਆਂ ਦੁਆਰਾ ਬਹੁਤ ਸਾਰੀਆਂ ਗਲਤੀਆਂ ਕੀਤੀਆਂ ਜਾਂਦੀਆਂ ਨੇ। ਬੱਚਿਆਂ ਦੇ ਦਿਮਾਗ ਅੰਦਰ ਮਿਸਕਨਸੈਪਸ਼ਨ ਹੁੰਦੇ ਆ। ਜੇਕਰ ਮੈਂ ਉਹਨਾਂ ਨੂੰ ਕੋਈ ਪਾਠ ਪੜ੍ਹਾਤਾ ਸੂਰਜ ਤੋਂ ਰਿਲੇਟਡ, ਚੰਦਰਮਾ ਤੋਂ, ਤਾਰਿਆਂ ਤੋਂ, ਤਾਂ ਉਹਦੇ ਦਿਮਾਗ ਵਿੱਚ ਨਾ ਕੁਝ ਮਿਸਕਨਸੈਪਸ਼ਨ ਵੀ ਬਣ ਜਾਂਦੇ ਆ। ਜਿਹੜਾ ਮਿਸਕਨਸੈਪਸ਼ਨ ਬੱਚੇ ਦੇ ਦਿਮਾਗ ਵਿੱਚੋਂ ਕਲੀਅਰ ਨਾ ਹੋਵੇ ਤਾਂ ਉਹ ਗਲਤ ਮਿਸਕਨਸੈਪਸ਼ਨ ਪੇਪਰਾਂ ਵਿੱਚ ਲਿਖ ਆਊਗਾ, ਉਹਦੀ ਸਮਝ ਤੇ ਗਲਤ ਫਰਕ ਪਊਗਾ ਵੀ ਉਹ ਕਿਸੇ ਚੀਜ਼ ਨੂੰ ਗਲਤ ਤਰੀਕੇ ਨਾਲ ਸਮਝੀ ਬੈਠਾ ਆ। ਤੇ ਆਪਾਂ ਜਦੋਂ ਤੱਕ ਰਿਮੀਡੀਅਲ ਕਲਾਸਿਸ ਨਾ ਲਗਾਵਾਂਗੇ ਉਦੋਂ ਤੱਕ ਉਹਦੀ ਜਿਹੜੀ ਅੰਡਰਸਟੈਂਡਿੰਗ ਹੈਗੀ ਆ, ਮਿਸਕਨਸੈਪਸ਼ਨ ਹੈਗਾ ਆ, ਦੂਰ ਨਹੀਂ ਹੋਣਾ। ਇਸ ਕਰਕੇ ਹੀ ਆਪਾਂ ਰਿਮੀਡੀਅਲ ਟੀਚਿੰਗ ਲਗਾਉਂਦੇ ਆ। ਤੇ ਇਹ ਇੰਨੀ ਗੱਲ ਤੁਹਾਨੂੰ ਕਲੀਅਰ ਹੋ ਗਈ ਕਿ ਆਪਾਂ ਇਹ ਕਰਦੇ ਕਿਉਂ ਆ। ਹੁਣ ਆਪਾਂ ਸਟਾਰਟਿੰਗ ਤੋਂ ਦੇਖ ਲੈਂਦੇ ਆ ਕਿ ਡਾਇਗਨੋਸਟਿਕ ਟੈਸਟਿੰਗ ਜਿਹਦੀ ਆਪਾਂ ਗੱਲ ਕਰ ਰਹੇ ਹਾਂ, ਕਿ ਜਦੋਂ ਆਪਾਂ ਡਾਇਗਨੋਸਟਿਕ ਟੈਸਟਿੰਗ ਕਰਨੀ ਆ, ਆਪਾਂ ਕਿਹੜੀਆਂ-ਕਿਹੜੀਆਂ ਚੀਜ਼ਾਂ ਦਾ ਧਿਆਨ ਰੱਖਣਾ ਆ। ਪਹਿਲਾਂ ਤਾਂ ਆਪਾਂ ਇਹ ਦੇਖਣਾ ਆ ਕਿ ਬੱਚਾ ਕੀ ਨਹੀਂ ਕਰ ਸਕਦਾ। ਬੱਚਾ ਕੀ ਨਹੀਂ ਕਰ ਸਕਦਾ, ਮਤਲਬ ਜਿਹੜਾ ਮੈਂ ਕੱਲ੍ਹ ਪਾਰਟ ਪੜ੍ਹਾਇਆ ਉਹਦੇ ਵਿੱਚ ਬੱਚਾ ਕੀ ਨਹੀਂ ਹੱਲ ਕਰ ਸਕਦਾ, ਕੀ ਨਹੀਂ ਸੋਲਵ ਕਰ ਸਕਦਾ। ਦੂਜਾ ਪ੍ਰਸ਼ਨ ਆਪਾਂ ਇਹ ਪੁੱਛਾਂਗੇ ਕਿ ਬੱਚਾ ਗਲਤੀਆਂ ਕਰ ਕਿੱਥੇ ਰਿਹਾ। ਜੇਕਰ ਇਹ ਸੈਂਟੈਂਸ ਪੜ੍ਹਿਆ ਬੱਚੇ ਨੇ ਤੇ ਬੱਚੇ ਨੇ ਗਲਤੀ ਕੀਤੀ ਕਿੱਥੇ ਆ। ਤੀਸਰਾ ਕੁਐਸਚਨ ਆਪਾਂ ਇਹ ਦੇਖਾਂਗੇ ਕਿ ਬੱਚੇ ਨੇ ਗਲਤੀ ਕੀਤੀ ਕਿਉਂ ਆ। ਪਹਿਲਾਂ ਦੇਖੋ ਬੱਚਾ ਕੀ ਨਹੀਂ ਕਰ ਸਕਦਾ, ਕਿੱਥੇ ਗਲਤੀਆਂ ਕਰ ਰਿਹਾ ਤੇ ਬੱਚਾ ਗਲਤੀਆਂ ਕਿਉਂ ਕਰ ਰਿਹਾ, ਗਲਤ ਧਾਰਨਾ ਉਹਦੇ ਦਿਮਾਗ ਵਿੱਚ ਮਿਸਕਨਸੈਪਸ਼ਨ ਕਿਉਂ ਬਣੀ ਹੋਈ ਆ। ਫਿਰ ਆਪਾਂ ਨਾ ਇਹਦੇ ਵਿੱਚ ਨਿਦਾਨਾਤਮਕ ਪਰਖ ਦੀ ਗੱਲ ਕਰ ਰਹੇ ਹਾਂ ਆਪਾਂ, ਡਾਇਗਨੋਸਟਿਕ ਟੈਸਟਿੰਗ। ਧਿਆਨ ਰੱਖਿਓ, ਡਾਇਗਨੋਸਟਿਕ ਟੈਸਟਿੰਗ ਜਾਂ ਫਿਰ ਨਿਦਾਨਾਤਮਕ ਪਰਖ ਆਪਾਂ ਹਮੇਸ਼ਾ ਰਿਮੀਡੀਅਲ ਟੀਚਿੰਗ ਤੋਂ ਪਹਿਲਾਂ ਕਰਦੇ ਹਾਂ। ਬੱਚਿਆਂ ਦੀ ਪਰਖ ਲਈ ਆਪਾਂ ਕਰਦੇ ਹਾਂ ਕਿ ਕਿਹੜਾ ਬੱਚਾ ਪਿੱਛੇ ਰਹਿ ਗਿਆ, ਸਟੱਡੀ ਗੈਪ ਪਿਆ, ਤੇ ਉਸ ਗੈਪ ਦਾ ਪਤਾ ਲਗਾਉਣ ਦੇ ਲਈ ਆਪਾਂ ਡਾਇਗਨੋਸਟਿਕ ਟੈਸਟਿੰਗ ਕਰਦੇ ਹਾਂ ਤੇ ਇਸ ਗੈਪ ਨੂੰ ਦੂਰ ਕਰਨ ਦੇ ਲਈ ਆਪਾਂ ਕਰਦੇ ਹਾਂ ਰਿਮੀਡੀਅਲ ਟੀਚਿੰਗ। ਐਂਡ ਜਦੋਂ ਆਪਾਂ ਨਿਦਾਨਾਤਮਕ ਡਾਇਗਨੋਸਟਿਕ ਟੈਸਟਿੰਗ ਕਰਦੇ ਹਾਂ, ਇਸ ਟੈਸਟਿੰਗ ਦੇ ਵਿੱਚ ਆਪਾਂ ਬੱਚਿਆਂ ਦੇ ਨੰਬਰਾਂ ਤੇ ਧਿਆਨ ਨਹੀਂ ਰੱਖਦੇ। ਇਹਦੇ ਨੰਬਰ ਕਿਹੜਾ ਕਿਤੇ ਜੁੜਨੇ ਹੁੰਦੇ ਆ। ਆਪਾਂ ਬੱਚਿਆਂ ਦੇ ਮਿਸਕਨਸੈਪਸ਼ਨ ਨੂੰ ਦੂਰ ਕਰਨਾ ਆ। ਮਿਸਕਨਸੈਪਸ਼ਨ ਨੂੰ ਦੂਰ ਕਰਨ ਦੇ ਲਈ ਆਪਾਂ ਨਾ ਬੱਚਿਆਂ ਦੇ ਗਲਤੀਆਂ ਦੇ ਉੱਤੇ ਫੋਕਸ ਕਰਾਂਗੇ ਕਿ ਬੱਚੇ ਨੇ ਗਲਤੀ ਕੀਤੀ ਕਿੱਥੇ ਆ। ਇੰਨੀ ਗੱਲ ਤੁਹਾਨੂੰ ਪਤਾ ਲੱਗ ਗਈ ਨਾ, ਤੇ ਕਹਿਣ ਦਾ ਭਾਵ ਕਿ ਤੁਹਾਨੂੰ ਪਤਾ ਲੱਗ ਗਿਆ ਡਾਇਗਨੋਸਟਿਕ ਟੈਸਟਿੰਗ ਜਿਹੜੀ ਹੈਗੀ ਆ ਤੁਸੀਂ ਕੰਪਲੀਟ ਕਰ ਚੁੱਕੇ ਹੋ। ਤੁਹਾਨੂੰ ਪਤਾ ਲੱਗ ਗਿਆ ਕਿ ਸੌ ਬੱਚਿਆਂ ਦੀ ਕਲਾਸ ਵਿੱਚ ਵੀਹ ਬੱਚੇ ਇਹੋ ਜਿਹੇ ਆ ਜਿਨ੍ਹਾਂ ਨੂੰ ਮਿਸਕਨਸੈਪਸ਼ਨ ਹੈਗੀ ਆ, ਜਿਨ੍ਹਾਂ ਨੇ ਗਲਤੀਆਂ ਕੀਤੀਆਂ, ਕਿੱਥੇ ਕਿੱਥੇ ਗਲਤੀਆਂ ਕੀਤੀਆਂ, ਕਿਉਂ ਗਲਤੀਆਂ ਕੀਤੀਆਂ। ਜਦੋਂ ਸਾਰਾ ਕੁਝ ਪਤਾ ਲੱਗ ਗਿਆ ਨਾ, ਹੁਣ ਤੁਸੀਂ ਇਕੱਲੇ ਇਕੱਲੇ ਬੱਚੇ ਦਾ ਇੰਡੀਵਿਜੂਅਲ ਪਲਾਨ ਬਣਾ ਸਕਦੇ ਹੋ, ਕਿਉਂਕਿ ਜਦੋਂ ਤੁਸੀਂ ਦੁਬਾਰਾ ਰਿਮੀਡੀਅਲ ਕਲਾਸਿਸ ਲਗਾਓਗੇ, ਆਪਾਂ ਆ ਜਾਂਦੇ ਹਾਂ ਜੀ ਦੁਬਾਰਾ ਤੋਂ ਉਪਚਾਰਾਤਮਕ ਸਿੱਖਿਆ ਤੇ ਰਿਮੀਡੀਅਲ ਟੀਚਿੰਗ ਤੇ। ਰਿਮੀਡੀਅਲ ਟੀਚਿੰਗ ਆਪਾਂ ਕਿਉਂ ਕਰਦੇ ਹਾਂ? ਜਿਹੜਾ ਸਟੱਡੀ ਵਿੱਚ ਗੈਪ ਪੈ ਚੁੱਕਾ ਉਹਨੂੰ ਦੂਰ ਕਰਨ ਦੇ ਲਈ। ਐਗਜ਼ਾਮਪਲ ਸੇਮ ਆ, ਕੱਲ੍ਹ ਮੈਂ ਚੈਪਟਰ ਪੜ੍ਹਾਇਆ, ਚੈਪਟਰ ਪੜ੍ਹਾਉਣ ਤੋਂ ਬਾਅਦ ਜਿਹੜੀ ਚੀਜ਼ ਉਹਨੂੰ ਨਹੀਂ ਸਮਝ ਲੱਗੀ ਉਹਨੂੰ ਪਤਾ ਕਰ ਲਿਆ, ਪਹਿਲਾਂ ਤਾਂ ਆਪਾਂ ਉਹਦਾ ਪਤਾ ਲਗਾ ਲਿਆ ਡਾਇਗਨੋਸਟਿਕ ਟੈਸਟਿੰਗ ਨਾਲ। ਉਸ ਤੋਂ ਬਾਅਦ ਉਸ ਗੈਪ ਨੂੰ ਫਿਲ ਕਰਨ ਦੇ ਲਈ ਆਪਾਂ ਰਿਮੀਡੀਅਲ ਟੀਚਿੰਗ ਕਰ ਰਹੇ ਹਾਂ। ਇਹਦੇ ਵਿੱਚ ਮੈਂ ਗੱਲ ਕਰ ਰਿਹਾ ਸੀਗਾ ਕਿ ਇਹ ਕੋਈ ਛੋਟਾ ਜਿਹਾ ਗਰੁੱਪ ਹੋਊਗਾ ਜਾਂ ਫਿਰ ਇੰਡੀਵਿਜੂਅਲ ਇੱਕ ਬੱਚੇ ਨੂੰ ਧਿਆਨ ਵਿੱਚ ਰੱਖ ਕੇ ਵੀ ਆਪਾਂ ਪਲਾਨ ਬਣਾ ਸਕਦੇ ਹਾਂ, ਕਿਉਂਕਿ ਉਸ ਵੀਹ ਬੱਚਿਆਂ ਦੇ ਗਰੁੱਪ ਵਿੱਚ ਜੇ ਸੌ ਬੱਚੇ ਸੀਗੇ, ਵੀਹ ਬੱਚਿਆਂ ਨੂੰ ਰਿਮੀਡੀਅਲ ਟੀਚਿੰਗ ਦੀ ਲੋੜ ਹੈਗੀ ਆ, ਰਿਮੀਡੀਅਲ ਕਲਾਸਿਸ ਦੀ ਜ਼ਰੂਰਤ ਹੈਗੀ ਆ, ਤਾਂ ਉਹਦੇ ਵਿੱਚੋਂ ਵੀ ਕੁਝ ਬੱਚੇ ਇਹੋ ਜਿਹੇ ਹੋਣਗੇ ਨਾ ਜਿਹੜੇ ਕਿ ਵੀਹਾਂ ਬੱਚਿਆਂ ਦੇ ਵਿੱਚੋਂ ਕੁਝ ਬੱਚੇ ਥੋੜ੍ਹੇ ਜਿਹੇ ਜ਼ਿਆਦਾ ਵਧੀਆ ਹੋਣਗੇ, ਕਈ ਬਿਲਕੁਲ ਹੀ ਬਿਲੋ ਹੋਣਗੇ, ਤੇ ਉਹਨਾਂ ਨੂੰ ਧਿਆਨ ਵਿੱਚ ਰੱਖ ਕੇ ਆਪਾਂ ਇਕੱਲੇ ਇਕੱਲੇ ਦਾ ਵੱਖਰਾ ਵੱਖਰਾ ਪਲਾਨ ਵੀ ਬਣਾ ਸਕਦੇ ਹਾਂ ਤਾਂ ਜੋ ਉਹਨਾਂ ਨੂੰ ਵਧੀਆ ਢੰਗ ਨਾਲ ਸਮਝ ਲੱਗੇ।
ਸੋ ਇਹਦੇ ਵਿੱਚ ਆਪਾਂ ਸਮਾਲ ਗਰੁੱਪ ਜਾਂ ਫਿਰ ਇੰਡੀਵਿਜੂਅਲ ਨੂੰ ਟਾਰਗੇਟ ਕਰਦੇ ਹਾਂ, ਬਟ ਨਾਰਮਲ ਕਲਾਸਰੂਮ ਦੇ ਵਿੱਚ ਆਪਾਂ ਸਾਰੇ ਬੱਚਿਆਂ ਨੂੰ ਪੜ੍ਹਾਉਂਦੇ ਹਾਂ। ਹੁਣ ਦੇਖੋ, ਇਹਦੇ ਵਿੱਚ ਜਿਹੜਾ ਟੀਚਿੰਗ ਮੈਥਡ ਹੋਊਗਾ ਨਾ, ਜੇ ਮੈਂ ਗੱਲ ਕਰਾਂ, ਕਿਹਦੀ ਗੱਲ ਕਰ ਰਿਹਾ ਮੈਂ? ਉਪਚਾਰਾਤਮਕ ਸਿੱਖਿਆ ਦੀ ਮੈਂ ਗੱਲ ਕਰ ਰਿਹਾ। ਇਹਦੇ ਵਿੱਚ ਜਿਹੜਾ ਟੀਚਿੰਗ ਮੈਥਡ ਹੋਊਗਾ, ਉਹ ਹੋਊਗਾ ਜੀ ਫਲੈਕਸੀਬਲ, ਵੀ ਇਹਦੇ ਵਿੱਚ ਨਾ ਆਪਾਂ ਵੀ ਬੱਚੇ ਨੂੰ ਧਿਆਨ ਵਿੱਚ ਰੱਖ ਕੇ ਆਪਦੇ ਟੀਚਿੰਗ ਮੈਥਡਸ ਨੂੰ ਚੇਂਜ ਕਰ ਸਕਦੇ ਹਾਂ। ਬਹੁਤ ਹੀ ਫਲੈਕਸੀਬਲ ਹੋਊਗਾ, ਕਿਉਂਕਿ ਇਹਦੇ ਵਿੱਚ ਨਾ ਆਪਾਂ ਬੱਚਿਆਂ ਦੀ ਕਨਸੈਪਟ ਕਲੈਰਿਟੀ ਤੇ ਧਿਆਨ ਦੇਣਾ ਆ ਕਿ ਫਿਊਚਰ ਵਿੱਚ ਜਦੋਂ ਫਾਈਨਲ ਐਗਜ਼ਾਮ ਹੋਣਗੇ ਜਾਂ ਫਿਰ ਉਹਦੀ ਜ਼ਿੰਦਗੀ ਵਿੱਚ ਬੱਚਾ ਕੋਈ ਗਲਤ ਧਾਰਨਾਵਾਂ ਨਾ ਬਣਾਵੇ ਤੇ ਆਪਦੀ ਪ੍ਰੀਖਿਆ ਵਿੱਚ ਵਧੀਆ ਨੰਬਰ ਲਵੇ ਕਨਸੈਪਟ ਕਲੈਰਿਟੀ ਹੋਣ ਦੇ ਬਾਅਦ। ਠੀਕ, ਕਲੀਅਰ ਹੈ ਜੀ? ਹੋਪ ਸੋ ਜਿੰਨੀ ਵੀ ਜਿੰਨੀਆਂ ਗੱਲਾਂ ਮੈਂ ਤੁਹਾਨੂੰ ਇਸ ਵੀਡੀਓ ਵਿੱਚ ਦੱਸੀਆਂ, ਸਾਰੀਆਂ ਗੱਲਾਂ ਤੁਹਾਨੂੰ ਸਮਝ ਲੱਗ ਗਈਆਂ ਹੋਣੀਆਂ। ਬਾਕੀ ਚਾਰ ਮੈਂ ਉੱਤੇ ਹੋਰ ਟਰਮਸ ਲਿਖੀਆਂ ਹੋਈਆਂ ਨੇ। ਇਹ ਕੁਝ ਪ੍ਰੋਸੈਸ ਹੈ ਇਹ ਸਾਰੀਆਂ ਚੀਜ਼ਾਂ ਨੂੰ ਕਰਨ ਦਾ। ਦੇਖੋ, ਸਭ ਤੋਂ ਪਹਿਲਾਂ ਤੁਸੀਂ ਕੀ ਕੀਤਾ? ਪਹਿਲੇ ਪ੍ਰੋਸੈਸ ਵਿੱਚ ਬੱਚੇ ਨੂੰ ਪਛਾਣਿਆ, ਡਾਇਗਨੋਸ ਕੀਤਾ, ਡਾਇਗਨੋਸਿਸ। ਫਿਰ ਉਸ ਤੋਂ ਬਾਅਦ ਕੀ ਕੀਤਾ ਤੁਸੀਂ? ਬੱਚਿਆਂ ਨੂੰ ਧਿਆਨ ਵਿੱਚ ਰੱਖ ਕੇ ਪਲੈਨਿੰਗ ਕੀਤੀ ਵੀ ਮੈਂ ਕਿਹੜੇ ਬੱਚੇ ਨੂੰ ਕੀ ਕੁਝ ਪੜ੍ਹਾਉਣਾ ਆ। ਪਲੈਨਿੰਗ ਕਰ ਲਈ। ਫਿਰ ਉਸ ਤੋਂ ਬਾਅਦ ਤੁਸੀਂ ਕੀਤੀ ਟੀਚਿੰਗ। ਇਹ ਵੈਸੇ ਰੀ ਟੀਚਿੰਗ ਆ, ਕਿਉਂਕਿ ਟੀਚਿੰਗ ਤਾਂ ਤੁਸੀਂ ਪਹਿਲਾਂ ਕਰ ਚੁੱਕੇ ਸੀ। ਟੀਚਿੰਗ ਕਰ ਲਈ ਤੁਸੀਂ, ਰੀ ਟੀਚਿੰਗ ਕਰਤੀ, ਬੱਚਿਆਂ ਨੂੰ ਸਮਝਾਤਾ। ਹੁਣ ਤੁਸੀਂ ਇਹ ਵੀ ਤਾਂ ਚੈੱਕ ਕਰਨਾ ਆ ਕਿ ਬੱਚੇ ਨੂੰ ਜੋ ਮੈਂ ਪੜ੍ਹਾਇਆ ਸੀ, ਬੱਚੇ ਨੂੰ ਸਮਝ ਲੱਗੀ ਵੀ ਹੈ ਜਾਂ ਨਹੀਂ, ਬੱਚੇ ਦੀ ਕਨਸੈਪਟ ਕਲੈਰਿਟੀ ਹੋਈ ਕਿ ਨਹੀਂ ਹੋਈ। ਇਹਨੂੰ ਤੁਸੀਂ ਕਹਿ ਦਿੰਦੇ ਹੋ ਜੀ ਇਵੈਲੂਏਸ਼ਨ, ਮੁਲਾਂਕਣ ਕਰਤਾ। ਇਹ ਸਾਰਾ ਜੀ ਸੀਗਾ ਜੀ ਤੁਹਾਡਾ ਪ੍ਰੋਸੈਸ। ਹੋਪ ਸੋ ਸਾਰਾ ਕਨਸੈਪਟ ਤੁਹਾਨੂੰ ਵਧੀਆ ਢੰਗ ਨਾਲ ਸਮਝ ਆ ਗਿਆ ਹੋਣਾ। ਮੈਂ ਕੋਈ ਫਾਲਤੂ ਦੀ ਇੱਧਰ ਉੱਧਰ ਦੀ ਗੱਲ ਨਹੀਂ ਕੀਤੀ, ਟੂ the point ਗੱਲ ਕੀਤੀ ਆ। ਹੋਪ ਸੋ ਤੁਹਾਨੂੰ ਇਸ ਛੋਟੀ ਜਿਹੀ ਵੀਡੀਓ ਵਿੱਚ ਸਾਰਾ ਕੁਝ ਸਮਝ ਲੱਗ ਗਿਆ ਹੋਣਾ। ਬਟ ਫਿਰ ਵੀ ਜੇਕਰ ਤੁਹਾਡੀ ਕੋਈ ਕੁਐਰੀ ਜਾਂ ਕੋਈ ਡਾਊਟ ਹੈਗਾ ਆ, ਕਮੈਂਟ ਸੈਕਸ਼ਨ ਵਿੱਚ ਕਮੈਂਟ ਕਰ ਸਕਦੇ ਹੋ। ਤੇ ਮੈਨੂੰ ਦਿਓ ਇਜਾਜ਼ਤ। Thank you so much for watching. God bless you all.